ਹਾਂਜੀ, ਗੁੱਡ ਮਾਰਨਿੰਗ ਗਾਇਜ਼, ਕਿਵੇਂ ਹੋ ਬਾਈ ਸਾਰੇ ਜਾਣੇ? ਸਵਾਗਤ ਆ ਤੁਹਾਡਾ ਸਾਡੇ YouTube channel ਅੱਜ ਦੇ ਬਲੌਗ ਦੇ ਵਿੱਚ। ਹਲੇ ਫਿਰਦੇ ਆਂ ਘਰੇ, ਟਾਈਮ ਕਾਫੀ ਹੋ ਗਿਆ, ਬੁਟੀਕ ਤੇ ਜਾਂਦੇ ਜਾਂਦੇ ਹੋ ਜਾਂਦੇ ਆਪਾਂ ਲੇਟ। ਡੇਲੀ ਸੋਚਦੇ ਆਂ ਪਹਿਲਾਂ ਜਾਣਾ, ਪੈਕਿੰਗ ਆਪਾਂ ਕਰੀ ਜਾਂਦੇ ਆ। ਆ ਜੁਝਾਰ ਦੇ ਡਾਈਪਰ ਆ, ਪਹਿਲਾਂ ਤਾਂ ਡਾਈਪਰਾਂ ਦੀ ਪੈਕਿੰਗ ਵੱਡੀ ਹੋ ਜਾਂਦੀ ਆ। ਕੱਲ੍ਹ ਲਿਆਂਦੇ ਨੇ, ਇੰਨੇ ਮਹਿੰਗੇ ਆਉਂਦੇ ਨੇ ਨਾ, ਪਤਾ ਹੀ ਆ ਕੰਮ ਕੀ ਹੁੰਦਾ, ਸੂਸੂ ਪੋਟੀ ਕਰਨੀ, ਤੇ ਇੰਨੇ ਜ਼ਿਆਦਾ ਪੈਸੇ ਲੱਗ ਜਾਂਦੇ ਆ ਇਹਨਾਂ ਤੇ। ਆਹ ਡਾਈਪਰ ਮੰਗਾਏ ਸੀ ਯਾਰ, ਇਹ ਹੋ ਜਾਂਦੇ ਆ ਲੀਕ। ਮੈਂ ਫਸਟ ਕਰਾਈ ਵਾਲਿਆਂ ਤੋਂ ਮੰਗਵਾਏ ਸੀਗੇ, ਜਿਹੜੀ ਐਪ ਜੀ ਹੁੰਦੀ ਹੈ ਇਹਨਾਂ ਦੀ, ਬੇਬੀ ਹੱਗ ਦੇ, ਹਨਾ। ਤੇ ਆਹ ਜਿਹੜੇ ਸੀਗੇ ਯਾਰ ਬਈ, ਇਹ ਨਾ ਐਂ ਮੰਨ ਲਓ ਵੀ ਆਉਂਦੇ ਚਾਹੇ ਮਹਿੰਗੇ ਆ, ਪਰ ਲੀਕ ਨਹੀਂ ਹੁੰਦੇ ਇਹ ਡਾਈਪਰ। ਇਹਨਾਂ ਦੀ ਇੱਕ ਕੁਆਲਿਟੀ ਆ। ਜੁਝਾਰ ਦਾ ਆਪਾਂ ਆਹ ਸਾਰਾ ਸਮਾਨ ਪੈਕ ਕਰ ਲਿਆ, ਇਹਦੇ ਕੱਪੜੇ ਜਿਹੜੇ ਵਿੱਚ ਦੇ ਹੁੰਦੇ ਆ, ਇਹਦਾ ਆਹ ਟੌਵਲ ਆ, ਠੀਕ ਆ। ਤੇ ਆਹ ਮੇਰੇ ਕੱਪੜੇ ਅੰਦਰ ਸਾਂਭਣ ਵਾਲੇ ਰਹਿ ਗਏ, ਇਹ ਆਪਾਂ ਅੰਦਰ ਸਾਂਭ ਦਈਏ। ਉਧਰ ਉਹ ਬੈਠਾ ਨੀਚੇ, ਮੰਮੀ ਜੁਝਾਰ ਨੂੰ ਖੜਿਆਈ ਜਾਂਦੀ ਆ, ਉਹਨੂੰ ਖਵਾ ਪਿਆ ਰਹੀ ਆ, ਮੈਨੂੰ ਬੋਲ ਮਾਰੀ ਜਾਂਦੀ ਆ ਵੀ ਜਲਦੀ ਨੀਚੇ ਆ ਜਾ। ਚਲੋ ਆਪਾਂ ਪਹਿਲਾਂ ਡਾਈਪਰ ਪਾ ਲਈਏ ਵਿੱਚ। ਲਓ ਬਈ, ਜੁਝਾਰ ਲੱਗ ਗਿਆ ਰੋਣ, ਪੂਰਾ ਰੋਈ ਜਾਂਦਾ ਗਾ। ਮੰਮੀ ਨੇ ਉੱਥੋਂ ਖੋਹ ਲਿਆ ਫੋਨ ਤੇ ਹੁਣ ਪੂਰਾ ਲੜੀ ਜਾਂਦਾ ਗਾ। ਲਓ ਆਪਾਂ ਹੁਣ ਜਾਣਾ ਨੀਚੇ, ਫਿਰ ਨੀਚੇ ਜਾਣ ਤੋਂ ਪਹਿਲਾਂ ਆਪਾਂ ਸੀਗਾ ਸਕਿਨ ਕੇਅਰ ਥੋੜ੍ਹੀ ਜਿਹੀ ਕੀਤੀ ਆ ਸਟਾਰਟ, ਕਿਉਂਕਿ ਪਿੰਪਲਸ ਬੜੇ ਹੋਣ ਲੱਗ ਗਏ ਫੇਸ ਤੇ। ਤੇ ਇਕਲੈਟ ਦਾ ਆਪਾਂ ਪਹਿਲਾਂ ਟੋਨਰ ਯੂਜ਼ ਕਰਾਂਗੇ। ਹੁਣ ਇਹਨੂੰ ਥੋੜ੍ਹਾ ਕੁ ਟਾਈਮ ਰੱਖ ਦਾਂਗੇ, ਫਿਰ ਆਪਾਂ ਯੂਜ਼ ਕਰਾਂਗੇ ਮੋਇਸਚਰਾਈਜ਼ਰ। ਲਓ ਬਈ, ਹੁਣ ਆਪਾਂ ਮੋਇਸਚਰਾਈਜ਼ਰ ਯੂਜ਼ ਕਰਾਂਗੇ, ਇਹ ਵੀ ਇਕਲੈਟ ਦਾ ਕਰਾਂਗੇ। ਥੋੜ੍ਹੀਆਂ ਡ੍ਰੌਪਸ ਲੈ ਕੇ ਇਹ ਲਗਾਵਾਂਗੇ, ਠੀਕ ਹੈ। ਇਸ ਤੋਂ ਬਾਅਦ ਆਪਾਂ ਯੂਜ਼ ਕਰਾਂਗੇ ਸੀਰਮ, then ਉਸ ਤੋਂ ਬਾਅਦ ਆਪਾਂ ਕਰਾਂਗੇ ਸਨਸਕਰੀਨ। ਸੀਰਮ ਤੇ ਸਨਸਕਰੀਨ ਬੁਟੀਕ ਤੇ ਪਏ ਆ, ਉਹ ਬੁਟੀਕ ਤੇ ਜਾ ਕੇ ਯੂਜ਼ ਕਰਾਂਗੇ। ਪਹਿਲਾਂ ਮੋਇਸਚਰਾਈਜ਼ਰ ਆਪਾਂ ਯੂਜ਼ ਕਰ ਲਈਏ। ਲਓ ਵੀ ਸਮਾਨ ਚੱਕ ਲਿਆ ਜਿਹੜਾ ਨਾਲ ਲੈ ਕੇ ਜਾਣਾ ਸੀਗਾ। ਮੰਮੀ ਜੀ ਬਣਾ ਰਹੇ ਨੇ ਰੋਟੀ ਪਾਣੀ। ਚੀਕੂ ਖੜਾ ਵੇਟ ਕਰੀ ਜਾਂਦਾ ਵੀ ਮੈਨੂੰ ਰੋਟੀ ਪਾਓ ਛੇਤੀ, ਤੜਕੇ ਹੀ ਲੱਗ ਜਾਂਦਾ ਹਨਾ ਚੀਕੂ ਓਏ। ਹਾਂ, ਆ ਜਾ, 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 ਆ ਜਾ। ਘਰ ਦੀ ਬਰਕਤ ਲਈ ਅਰਜਨਾ ਹਰ ਵਿਹੜੇ ਵਿੱਚ ਮਾਂ ਚਾਹੀਦੀ। ਠੀਕ ਹੈ। ਮੱਖੀਆਂ, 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 ਸਾਡੀ ਰਸੋਈ 'ਚ ਸਭ ਤੋਂ ਜ਼ਿਆਦਾ ਮੱਖੀਆਂ। ਮੰਮੀ, ਘਰ ਘਰ ਦੀ ਇਹੀ ਕਹਾਣੀ ਹੈ, ਮੱਖੀਆਂ ਬਹੁਤ ਤੰਗ ਕਰਦੀਆਂ ਨੇ। ਕਿਉਂ ਬਈ, ਸਾਰੇ ਘਰਾਂ ਦਾ ਇਹੀ ਹਾਲ ਆ ਨਾ, ਮੱਖੀਆਂ ਬਹੁਤ ਤੰਗ ਕਰਦੀਆਂ, ਬਹੁਤ ਜ਼ਿਆਦਾ। ਗੱਡੀ ਲੈ ਜਾ, ਚੱਲ ਚੱਲ ਚੱਲ, ਲੈ ਕੇ ਗੱਡੀ ਚੱਲ ਚੱਲ। ਸਾਰਿਆਂ ਦਾ ਵਧੀਆ ਹਾਲ ਚਾਲ ਆ। ਚਲੋ, ਐਦੂੰ ਪਹਿਲਾਂ ਤੁਸੀਂ ਮੰਮੀ ਤੋਂ ਗਾਲਾਂ ਲਵੋ, ਠੀਕ ਆ, ਮੇਰੇ ਤੋਂ ਗਾਲਾਂ ਲੈ ਲਓ। ਐਦੂੰ ਪਹਿਲਾਂ ਮੰਮੀ ਤੋਂ ਗਾਲਾਂ ਲਵੋ। ਚਲੋ ਖੜ ਜਾਓ, ਰੁਕ ਜਾਓ।
ਚਲੋ ਚਲੋ, ਤੁਹਾਨੂੰ ਲੈ ਕੇ ਜਾਵਾਂ। ਆਹੋ, ਤੁਰਦੇ ਹੀ ਨਹੀਂ ਸੀਗੇ ਵੀ ਗੱਡੀ ਤਾਂ ਗੱਡੀ ਲਿਆਓ, ਗੱਡੀ ਲਿਆਓ।
ਤੁਰਿਆ ਤਾਂ ਜਾਂਦਾ।
ਕਦੋਂ ਦੀ ਕਿਹਾ ਮੈਂ ਵੀ ਗੱਡੀ ਲਿਆਓ, ਗੱਡੀ ਲਿਆਓ, ਜਮਾਂ ਹੀ ਨਹੀਂ। ਇੱਕ ਤਾਂ ਗੱਡੀ ਐਡੀ ਦੂਰੋਂ ਕੱਢ ਕੇ ਲਿਆਉਣੀ ਹੁੰਦੀ ਆ।
ਅੱਛਾ।
ਉੱਤੋਂ ਸਮਾਨ ਇੰਨਾ ਹੁੰਦਾ ਗਾ ਜਿਹੜਾ ਰੱਖਣ ਤੇ ਇੰਨਾ ਟਾਈਮ ਲੱਗ ਜਾਂਦਾ। ਉੱਤੋਂ ਇਹ ਮਹਾਪੁਰਸ਼ ਪੁਰਸ਼ ਜੀ ਉੱਠਦੇ ਹੀ ਨਹੀਂ ਹੈਗੇ।
ਖੋਲ ਗੇਟ।
ਜੇ ਰਿੱਕੀ ਆਏ ਹੋ ਜੇ, ਮੈਂ ਤੁਹਾਨੂੰ ਜਿਵੇਂ ਚਾਰ ਬੰਦੇ ਉੱਧਰ ਖੜੇ ਆ, ਚਾਰ ਇੱਧਰ, ਇੱਥੇ ਮੈਂ ਤੁਹਾਨੂੰ ਢਾਹ ਲਾਂ ਓਏ।
ਕੌਣ?
ਕੁੱਟਾਂ ਮੈਂ ਤੁਹਾਨੂੰ ਫੜ ਕੇ।
ਇਹ ਤੂੰ ਆ ਐ ਲਾ ਵੀ ਮੈਂ ਤੈਨੂੰ ਢਾਹ ਲਾਂਗਾ, ਇਹ ਕਹਿ ਰਹੀ ਹੈ।
ਜੇ ਮੈਂ ਤੈਨੂੰ ਢਾਹ ਲਾਂ, ਕੀ ਬਣੂ ਤੇਰੀ? ਮੈਂ ਤੈਨੂੰ ਕੁੱਟਾਂ ਫੜ ਕੇ।
ਅੱਛਾ।
ਹੈਂ? ਕਿੰਨਾ ਸੋਹਣਾ ਲੱਗਦਾ ਲਿਬੜਿਆ ਜਿਹਾ, ਦੇਖੀ ਪਸ਼ੂਆਂ ਵਾਲਾ ਵਿਹੜਾ।
ਗੱਡੀ ਸਾਫ਼ ਕਰ।
ਹੈਲੋ, ਛੋਟੀ ਜਿਹੀ ਹੁੰਦੀ ਸੀਗੀ ਤੂੰ, ਹੋਰ ਹੁਣ ਤੂੰ ਕਿੱਡੀ ਵੱਡੀ ਹੋ ਗਈ ਚੰਦਰੀਏ। ਸਾਰਿਆਂ ਘਰਾਂ ਦੇ ਸਾਡੇ ਹੁਣ ਸਵਿਫਟ ਹੋ ਗਈ।
ਹੋਰ।
ਤਾਏ ਕੇ ਵੀ ਸਵਿਫਟ ਲਿਆਈ। ਆ ਵੀ ਆ ਸਾਡੇ ਬਾਹਰਲੇ ਘਰ ਨੇ ਸਾਰੇ। ਇੱਥੇ ਆ ਸਾਡੀਆਂ ਮੱਝਾਂ ਨੇ, ਉੱਧਰ ਤਾਏ ਕੀਆਂ ਆ ਗਈਆਂ, ਉਹ ਤਾਏ ਕਾ ਘਰ ਆ ਗਿਆ ਸਾਡਾ। ਐ ਸਾਰੇ ਇਕੱਠੇ ਹੈਗੇ ਪਸ਼ੂਆਂ ਦਾ। ਇੱਧਰ ਦੂਜੇ ਤਾਏ ਕੇ ਹੁੰਦੇ ਆ। ਉਹ ਜਿਹੜਾ ਵਿਚਾਲੇ ਘਰ ਆ, ਉਹ ਤਾਏ ਕੇ ਘਰ ਹੀ ਛੱਡ ਗਈ ਸੀ ਐ। ਬਾਕੀ ਖੋਲ੍ਹਦਾਂ ਗੇਟ ਸਰਦਾਰ ਜੀ? ਹੈਂ? ਜੇ ਮੁੱਛਾਂ ਸੈੱਟ ਹੋ ਗਈਆਂ ਹੁਣ ਤੁਹਾਡੀਆਂ। ਡੈਡੀ ਆ ਗਏ, ਕਰ ਜੋ, ਡੈਡੀ ਆ ਗਏ। ਚਲੋ, ਆਜੋ, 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 ਆਜੋ। ਜਿਹੜੀ ਡੈਡੀ ਕੋਲੇ ਸਕੂਟਰੀ ਆ, ਉਹ ਪਹਿਲਾਂ ਮੇਰੇ ਕੋਲ ਹੁੰਦੀ ਹੁੰਦੀ ਸੀ। ਹੁਣ ਮੈਂ ਡੈਡੀ ਨੂੰ ਗਿਫਟ ਕਰਤੀ ਸੀ ਸਕੂਟਰੀ। ਚਲੋ, ਚਲੋ। ਡੈਡੀ ਉੱਥੇ ਹੀ ਰੁਕ ਗਏ। ਕੱਲ੍ਹ ਅਸੀਂ, ਮੰਮੀ ਨੇ ਗਾਲਾਂ ਦਿੱਤੀਆਂ ਸਾਨੂੰ। ਅਸੀਂ ਕੱਲ੍ਹ ਗੇਟ ਖੁੱਲ੍ਹਾ ਹੀ ਛੱਡ ਗਏ ਕਾਹਲੀ ਕਾਹਲੀ ਚ। ਗੇਟ ਖੁੱਲ੍ਹਾ ਛੱਡ ਗਏ ਸੀ ਕੱਲ੍ਹ। ਵਧਾਈਆਂ ਭੈਣੇ ਤੁਹਾਨੂੰ ਗੱਡੀ ਦੀਆਂ ਬਹੁਤ ਬਹੁਤ। ਪਰਮਾਤਮਾ ਤਰੱਕੀ ਬਖਸ਼ੇ। ਹੋਰ ਚਲ ਮਾਸੀ, ਬਹਿ ਜਾ।
ਮਾਸੀ ਤਾਂ ਜਮਾਂ ਵਿਹਲੀ ਆ, ਤਾਂ ਹੀ ਤਾਂ ਭਾਣਜਾ ਮਾਸੀ ਦਾ ਘਰ ਦੇਖਣ ਵੀ ਨਹੀਂ ਆਇਆ ਨਾ ਮੈਂ ਚੀਜ਼।
ਚੱਲ ਕੋਈ ਨਾ ਮਾਸੀ, ਫੇਰ ਕੀ ਹੋ ਗਿਆ? ਚੱਲ ਕੋਈ ਨਾ ਮਾਸੀ, ਮੈਂ ਨਹੀਂ ਆਉਣ ਦਿੱਤਾ। ਮੈਥੋਂ ਡਰਦਾ ਬਾਹਲਾ, ਮੈਂ ਡਰਾ ਡਰਾ ਕੇ ਰੱਖਿਆ ਹੋਇਆ ਹੈ ਤੁਹਾਡਾ ਮੁੰਡਾ। ਆ ਗਈ, ਆ ਗਈ, ਕਿਤੇ ਨਹੀਂ ਚੱਲੀ ਮੈਂ ਹਜੇ, ਖੜ੍ਹ ਜਾ ਕੇਰਾਂ। ਹਾਂ, ਦਾਦੀ ਤਾਂ ਇੰਨਾ ਖੜਾਉਂਦੀ ਆ। ਥੋੜ੍ਹਾ ਜਿਹਾ ਜ਼ੁਕਾਮ ਆ, ਨਜ਼ਲਾ ਜਿਹਨੂੰ ਕਹਿ ਦਿੰਦੇ ਆ ਪੰਜਾਬੀ ਚ। ਇਹਨੂੰ ਕਰਦੇ ਆ ਆਪਾਂ ਸੈੱਟ ਤੇ ਇਹਨੂੰ ਮੈਂ ਤੁਹਾਨੂੰ ਫੜਾ ਦਾਂ, ਹੁਣ ਮੈਂ ਸਮਾਨ ਚੱਕ ਲਿਆਵਾਂ ਬਸ। ਬਸ ਠੀਕ ਹੈ, ਮਿੰਟ ਨਹੀਂ ਵੱਜਦਾ। ਆਪ ਮਿੰਟ ਮਾਰਿਆ ਸੀ ਤੁਸੀਂ। ਹੁਣ ਮੈਂ ਭੱਜ ਭੱਜ ਕੇ ਜਾਊਂਗੀ, ਫੇਰ ਸਮਾਨ ਚੱਕ ਕੇ ਲਿਆਉਂਗੀ। ਇੰਨਾ ਸਮਾਨ ਆ, ਕਿਹੜਾ ਥੋੜ੍ਹਾ ਗਾ। ਹੌਲੀ ਹੌਲੀ ਕਰਕੇ ਹੀ ਚੱਕਿਆ ਜਾਊਗਾ।
ਲੋ ਬਈ, ਭੱਜ ਕੇ ਚੱਕ ਲਈਏ ਜਿਹੜਾ ਰਹਿ ਗਿਆ। ਮੈਨੂੰ ਸੋਡਾ ਵਾਟਰ, ਮੈਨੂੰ ਸੋਡਾ ਵਾਟਰ ਲੈ ਦੇ ਵੇ, ਰੋਜ਼ ਵਾਲਮਾ ਕਹਿੰਦੀ। ਆ ਲਓ ਵੀ ਮਿੱਤਰੋ, ਸੋਡਾ ਵਾਟਰ ਤੈਨੂੰ ਮੈਂ ਕਿਹਾ ਗਾ, ਉਹੀ ਵੈ ਲਾਈ ਆ। ਲਓ ਵੀ ਮਿੱਤਰੋ, ਪਸ਼ਮੀਨੇ ਦੇ ਵਿੱਚ ਬੜੇ ਸੋਹਣੇ ਕਲਰਸ ਆ ਗਏ ਨੇ ਆਪਣੇ ਕੋਲੇ, ਸੂਟ ਹੋ ਗਏ ਨੇ ਰੈਡੀ ਬਈ। ਕਿਸੇ ਨੇ ਵੀ ਸੂਟ ਕਰਾਉਣੇ ਹੋਣ, ਵਰਕ ਲੈਣੇ ਹੋਣ ਤਾਂ ਰਣਵਿੰਦਰ ਸਿੰਘ ਸੀਬੀਆ ਦੀ ਬੁਟੀਕ ਤੋਂ ਆ ਕੇ ਲੈ ਸਕਦੇ ਹੋ ਜੀ। ਧੰਨਵਾਦ। ਕੀ ਕਿਹਾ?
ਸਾਰੀ ਦਹੀਂ ਲਾਊ, ਸਾਰੀ ਦਹੀਂ ਲਾਊ।
ਕੀ ਕਿਹਾ?
ਆ ਛੜੀਆਂ ਚੱਪਲਾਂ ਲਾ ਕੇ ਇਹਨਾਂ ਨੂੰ ਅੱਗ ਲਾ ਦੇ।
ਕੀ ਕਿਹਾ? ਆਹ ਚੱਪਲਾਂ ਨੂੰ ਰੈੱਡ ਟੇਪ ਤੋਂ ਲਿਆਤੀਆਂ ਸੀ, ਲਿਖਿਆ ਹੋਇਆ ਰੈੱਡ ਟੇਪ, 1000 ਰੁਪਏ ਦੀਆਂ ਆਈਆਂ ਸੀਗੀਆਂ।
ਹਾਂ, ਰੈੱਡ ਟੇਪ ਬਾਹਲੀਆਂ ਭੈੜੀਆਂ ਲੱਗਦੀਆਂ, ਗੰਦੀਆਂ ਲੱਗਦੀਆਂ ਬਾਹਲੀਆਂ।
ਹਾਂ, ਕਿਉਂ ਭੈੜੀਆਂ ਲੱਗਦੀਆਂ ਨੇ ਯਾਰ, ਮੈਂ ਤਾਂ ਇਹੀ ਪਾਉਂ।
500 ਰੁਪਏ।
ਹਾਂ, ਐਡੀ ਕੀ ਗੱਲ ਹੈ ਬਾਈ, 1000 ਰੁਪਏ ਦੀ ਚੱਪਲ ਪਾਈ ਹੋਈ ਐ ਮੈਂ ਪੈਰਾਂ 'ਚ, ਮਾੜੀ ਆ ਹਜੇ। ਦੇਖ ਲਓ ਆ ਕਿ ਤੈਨੂੰ ਚੱਪਲਾਂ ਪਾਉਣ ਦੀ ਅਕਲ ਨਹੀਂ। ਉਧਰ ਉਹ ਭੈਣ ਜੀ ਕਹਿੰਦੀ ਇੰਨਾ ਜੁੱਤੀ ਜੋੜਾ ਪਿਆ, ਕਹਿੰਦੀ ਦੀਦੀ ਅੱਗ ਲਾ ਦੋ।
ਆਏ ਦਿਖਾ ਦਿੰਨੇ ਫਿਰ ਉਹ ਫੜਾ।
ਮੈਂ ਨਹੀਂ ਪਾਉਣਾ ਯਾਰ, ਮੈਂ ਨਹੀਂ ਪਾਉਣਾ ਯਾਰ, ਮੈਂ ਨਹੀਂ ਪਾਉਣਾ। ਡਿਸਾਈਡ ਕਰ ਰਹੇ ਹਾਂ ਵੀ ਕੁਰਸੀਆਂ ਦੀ ਜਗ੍ਹਾ ਤੇ, ਜਿਹੜੀਆਂ ਬੁਟੀਕ ਤੇ ਕੁਰਸੀਆਂ ਪਈਆਂ ਨੇ, ਵੀ ਉਹਨਾਂ ਦੀ ਜਗ੍ਹਾ ਤੇ ਆਪਾਂ ਸੋਫਾ ਹੀ ਲੈ ਆਈਏ। ਨਾਲ ਜੁਝਾਰ ਦਾ ਕੰਮ ਆ ਨਾ, ਦੇਖੋ ਅਸੀਂ ਤਾਂ ਵੀ ਖਿੱਚ ਕੇ ਉਹ ਥੱਲੇ ਨਾ ਉਹ ਕਰ ਲਏ, ਤਾਂ ਕਰਕੇ ਆਪਾਂ ਇਹਦੇ ਉੱਤੇ ਰੱਖਿਆ ਹੋਇਆਗਾ, ਦੁਪੱਟਾ ਵੀ ਉੱਤੇ ਰੱਖਤਾ।
ਦੀਪਾ ਉਹ ਨੇੜੇ ਮੜਾ ਦੀਪਾ ਉੱਧਰ ਹੋ ਨੇੜੇ।
ਸੂਟ ਰੈਡੀ ਹੋਇਆਗਾ ਬਹੁਤ ਸੋਹਣਾ, ਕਿਸੇ ਨੇ ਵੀ ਆਰਡਰ ਕਰਨਾ ਹੋਇਆ ਤੁਸੀਂ ਕਰ ਸਕਦੇ ਹੋ। ਬਲੈਕ ਕਲਰ ਤੇ ਹੋਇਆ, ਫਿਓਨਾ ਤੇ ਰੈਡੀ ਹੋਇਆਗਾ। ਸਲਵਾਰ ਜਾਰਜਟ ਦੀ ਹੈ, ਸਲਵਾਰ ਤੇ ਬਹੁਤ ਹੈਵੀ ਵਰਕ ਆ ਤੇ ਬਾਹਾਂ ਤੇ ਤੁਸੀਂ ਦੇਖ ਸਕਦੇ ਹੋ bell shape, A shape shirt ਬਣਾਈ ਆ ਵਿਦ ਦਾ ਦੁਪੱਟਾ ਗਾ, ਸੌਫਟ ਔਰਗੈਂਜ਼ਾ ਦਾ ਦੁਪੱਟਾ ਹੈ ਤੇ ਲੇਸਸ ਲੱਗੀਆਂ ਹੋਈਆਂ ਨੇ ਕਾਫੀ ਸੋਹਣੀਆਂ। ਕਿਸੇ ਨੇ ਵੀ ਆਰਡਰ ਕਰਨਾ ਹੋਇਆ 6283177170 ਤੇ ਆਰਡਰ ਕਰ ਸਕਦੇ ਹੋ। ਠੀਕ ਹੈ, ਕੱਲ ਨੂੰ ਜਾਣਾ ਵਿਆਹ ਹੈ।
ਹੂੰ
ਜੁਝਾਰ ਨੂੰ ਕਰਵਾ ਰਹੇ ਆ ਘੁੰਮੀ ਘੁੰਮੀ ਆਪਾਂ, ਟਿਕਦਾ ਹੀ ਨਹੀਂ ਹੈਗਾ, ਕਹਿੰਦਾ ਮੈਨੂੰ ਬਾਹਰ ਲੈ ਕੇ ਜਾਓ। ਲਓ ਬਈ, ਆਹ ਸਾਡੇ ਇੱਕ ਬੁਟੀਕ ਮੂਹਰੇ ਇਹ ਚੀਜ਼ ਬਹੁਤ ਬੈਸਟ ਆ, ਸਾਨੂੰ ਬੜੀ ਅੱਛੀ ਲੱਗਦੀ ਆ ਵੀ ਸਾਡੇ ਇੱਥੇ ਜਗ੍ਹਾ ਬਹੁਤ ਆ, ਮਤਲਬ ਅਸੀਂ ਆਪਦਾ ਘੁੰਮ ਫਿਰ ਵਧੀਆ ਸਕਦੇ ਆ।
ਹਾਂ
ਜਿਵੇਂ ਬੱਚੇ ਨੂੰ ਘੁਮਾਉਣ ਵਾਸਤੇ ਤਾਂ ਜਿਵੇਂ ਬਾਜ਼ਾਰ ਦੇ ਵਿੱਚ ਆਪਾਂ ਇੱਦਾਂ ਨਹੀਂ ਘੁਮਾ ਸਕਦੇ ਬੇਬੀ ਨੂੰ, ਇੱਥੇ ਆਪਾਂ ਵਧੀਆ ਘੁਮਾ ਸਕਦੇ ਹਾਂ ਬੇਬੀ ਨੂੰ।
ਹਾਂ, ਨਹੀਂ ਇਹ ਤਾਂ ਗੱਲ ਹੈ।
ਜਿਵੇਂ ਇੱਧਰ ਦੇਖੋ, ਇੱਥੇ ਵਧੀਆ ਪਾਰਕ ਬਣਿਆ ਹੋਇਆ ਹੈਗਾ।
ਹਾਂ, ਅੰਦਰ ਵੀ ਵਧੀਆ ਬਣੇ ਹੋਏ ਨੇ।
ਹਾਂ, ਇੱਥੇ ਵਧੀਆ ਬਣਿਆ ਹੋਇਆ, ਬਾਕੀ ਅੰਦਰ ਵੀ ਬਹੁਤ ਸੋਹਣਾ ਬਣਿਆ ਹੋਇਆ। ਅੰਦਰ ਨੂੰ ਲੈ ਕੇ ਚੱਲੀਏ ਇਹਨੂੰ ਆਪਾਂ ਜੁਝਾਰ ਨੂੰ।
ਹੂੰ ਹੈਂ,
ਆ ਟਿਕਿਆ ਬੈਠਾ ਮੌਜ ਨਾਲ।
ਆ ਜਾ ਅੰਦਰ ਆ ਜਾ।
ਹਾਂ, ਉਹ ਦੇਖੋ ਅੰਦਰ ਬਹੁਤ ਸੋਹਣੇ ਪਾਰਕ ਬਣੇ ਹੋਏ ਆ।
ਹੂੰ
ਤਾਂ ਇੱਥੇ ਨਾ ਬੱਚੇ ਲਈ ਬੜਾ ਸੌਖਾ ਗਾ ਸਾਨੂੰ ਜੁਝਾਰ ਲਈ। ਤਾਂ ਜਦੋਂ ਅਸੀਂ ਬੁਟੀਕ ਸਟਾਰਟ ਕਰਨੀ ਸੀ, ਉਦੋਂ ਮੈਂ ਪ੍ਰੈਗਨੈਂਟ ਸੀਗੀ, ਤਾਂ ਉਦੋਂ ਅਸੀਂ ਇਹੀ ਸੋਚ ਕੇ ਜਿਹੜਾ ਸੀਗਾ ਦੇਖਿਆ ਸੀਗਾ ਲੋਕੇਸ਼ਨ ਦਾ ਵੀ ਕੱਲ੍ਹ ਨੂੰ ਬੱਚੇ ਨੇ ਆਪਣੇ ਨਾਲ ਹੀ ਰਹਿਣਾ, ਤਾਂ ਥੋੜ੍ਹਾ ਜਿਹਾ ਖੁੱਲ੍ਹਾ ਡੁੱਲਾ ਹੋਵੇ ਮਾਹੌਲ ਬਾਹਰ ਵੀ, ਤਾਂ ਜੋ ਜੇ ਉਹਨੂੰ ਸੈਰ ਵਗੈਰਾ ਕਰਵਾਉਣੀ ਆ।
ਕਿਉਂ ਵੀ ਆਉਣਾ ਤਾਂ ਆਪਣੇ ਕੋਲੇ ਜਿਹਨੇ ਆਉਣਾ ਫੋਨ ਕਰਕੇ ਆਉਣਾ ਹੁੰਦਾ ਹਨਾ।
ਹਾਂ, ਆਉਣਾ ਤਾਂ ਫੋਨ ਕਰਕੇ ਆਉਣਾ ਹੁੰਦਾ। ਤਾਂ ਲੋਕੇਸ਼ਨ ਆਪਾਂ ਇਹੋ ਜਿਹੀ ਯੂਜ਼ ਕੀਤੀ ਸੀਗੀ ਵੀ ਯਾਰ ਜਿੱਥੇ ਇਹਨੂੰ ਘੁਮਾਉਣ ਫਿਰਨ ਦਾ ਸੌਖਾ ਹੋਵੇ ਆਪਾਂ ਨੂੰ ਬਸ। ਇੱਧਰ ਦੇਖੋ, ਜਿਵੇਂ ਅੰਦਰ ਗੇਟ 'ਚ ਨਾ ਬੜੀ ਸੋਹਣੀ ਲੋਕੇਸ਼ਨ ਬਣੀ ਆ ਅੰਦਰ। ਕਿੱਥੇ ਘੁੰਮਣ ਚੱਲੇ ਆ?
ਪਾਸ ਦੇ ਭਾਈ,
ਪਾਸ ਦੇ ਅੰਦਰ ਜਾਣ ਦਾ। ਚੱਲ, ਗੱਡੀ ਤੇਰੀ VIP ਗੱਡੀ ਆ, ਪਾਸ ਦੇ ਕੇ ਜਾ।
ਅੰਦਰ ਜਾਣ ਦਾ ਪਾਸ ਦੇ ਇੱਧਰ। ਹਾਂ ਬਈ, ਹਾਂ ਨੰਬਰ ਨੋਟ ਕਰਾ।
ਹੱਸ ਪਿਆ।
ਸੋਚਿਆ ਤਾਂ ਹੈਗਾ ਵੀ ਇੱਥੇ ਘਰ ਲੈ ਲਾਂਗੇ, ਬਾਹਲੀਆਂ ਰਾਇਆਂ ਬਦਲਦੀਆਂ ਨੇ ਹਨਾ।
ਤੇ ਮਹਿੰਗੀ ਬਾਹਲਾ ਹੋ ਗਿਆ ਰੋਡ ਹੁਣ ਹੰਡਿਆਇਆ ਰੋਡ।
ਇੱਥੇ ਹੋਰ ਇੱਥੇ ਪਲਾਟ ਬਾਹਲੇ ਮਹਿੰਗੇ ਹੋ ਗਏ।
ਕਿਉਂਕਿ ਸਾਡਾ ਸਿਸਟਮ ਪਤਾ ਕੀ ਆ ਵੀ ਆਪਾਂ ਕੋਈ ਐਵੇਂ ਨਹੀਂ ਹੈਗਾ ਵੀ ਘਰੋਂ ਪੈਸੇ ਲੈਣੇ, ਆਪਾਂ ਸਾਰਾ ਮਿਹਨਤ ਕਰਕੇ ਹੀ ਬਣਾਉਣਾ ਆਪਦਾ।
ਹਾਂ, ਬਾਕੀ ਆਪਾਂ ਸਾਰੇ ਹੀ ਆਪ ਬਣਾਇਆਗਾ ਬੁਟੀਕ ਵਗੈਰਾ ਦਾ।
ਤੇ ਸਾਨੂੰ ਪਤਾ ਹੀ ਆ ਵੀ ਮਿਹਨਤ ਵਾਲੇ ਬੰਦੇ ਐਡਾ ਐਡਾ ਛੇਤੀ ਐਡੀ ਉੱਚੀ ਛਲਾਂਗ ਮਾਰਨੀ ਬਹੁਤ ਔਖੀ ਹੈ।
ਬਹੁਤ ਔਖੀ ਹੈ, ਕਿਉਂਕਿ ਪਹਿਲਾਂ ਤਾਂ ਆਪਾਂ ਸਾਰਾ ਕਰਨਾ ਆਪ ਦਾ ਕੀਤਾ, ਫਿਰ ਹੁਣ ਹੌਲੀ ਹੌਲੀ ਹੋਰ ਦੇਖਣਾਗਾ ਹਨਾ।
ਬਸ ਇੱਕ ਰੂਲ ਹੀ ਲੈ ਕੇ ਚੱਲੇ ਆ ਇਹ ਵੀ ਘਰੋਂ ਰੁਪਈਆ ਲੈਣਾ।
ਲੈਣਾ ਨਹੀਂ ਬਸ ਵੀ ਮੰਮੀ ਡੈਡੀ ਵਰਗਿਆਂ ਤੋਂ ਬਿਲਕੁਲ ਤੰਗ ਨਹੀਂ ਕਰਨਾ, ਆਹ ਚੀਜ਼ ਆ। ਤੇ ਬਾਕੀ ਇੱਥੇ ਵੀ ਹੈਗੇ ਨੇ ਪਲਾਟ, ਜਿਵੇਂ ਆਹ ਖਾਲੀ ਪਿਆ ਗਾ, ਉਹ ਵੀ ਖਾਲੀ ਪਿਆ ਹਨਾ, ਕਾਫੀ ਕੁਛ।
20-22 ਹਜ਼ਾਰ ਨੂੰ ਗਜ ਹੋਏ ਪਏ ਨੇ।
ਮਤਲਬ 45 45 50 ਲੱਖ ਤੱਕ ਜਾਊਗਾ ਜੇ ਵਧੀਆ ਘਰ ਬਣਾਉਣਾ ਹੋਵੇ।
ਜੇ ਦੋ ਦੋ ਗਜ, ਦੋ ਦੋ ਗਜ, ਹਾਂ, ਜੇ ਵਧੀਆ ਘਰ ਲੈਣਾ ਨਾ।
ਪਰ ਐ ਆ ਵੀ ਕਲੋਨੀ ਵਧੀਆ ਬਣੀ ਹੋਈ ਆ।
ਕਲੋਨੀਆਂ ਤਾਂ ਵੈਸੇ ਚਲੋ ਸੇਫ ਹੁੰਦੀਆਂ ਨੇ, ਕੋਈ ਡੰਗਰ ਵੱਛਾ ਨਹੀਂ ਆਉਂਦਾ, ਚੋਰ ਉਚੱਕਿਆਂ ਤੋਂ ਵੀ ਸੇਫ ਹੁੰਦੀਆਂ ਨੇ।
ਇਹ ਚੀਜ਼ ਤਾਂ ਹੈਗੀ ਆ।
ਜਿਵੇਂ ਜਵਾਕਾਂ ਨੇ ਸੈਰ ਵਗੈਰਾ ਕਰਨੀ ਆ, ਸਾਈਕਲਿੰਗ ਕਰਨੀ ਆ।
ਆ ਜਿਵੇਂ ਹੁਣ ਅਸੀਂ ਲਈ ਹੋਈ ਜਾਂਦੇ ਆ ਬਾਹਲੀਆਂ ਜ਼ਿਆਦੇ ਉਧਰ। ਜੇ ਆਪਾਂ ਧਨੌਲੇ ਰੋਡ ਕੰਨੀ ਜਾਈਏ, ਉੱਥੇ ਹੁਣ ਜਿਵੇਂ ਉਹ ਸਾਡੇ ਸਾਹਮਣੇ ਉਮੇਸ਼ ਨਗਰ ਆ, ਉੱਥੇ ਫਲੈਟ ਨੇ, ਉਹ ਫਲੈਟ ਨੇ ਬਾਹਲੇ ਬਾਹਲੇ ਜ਼ਿਆਦੇ।
ਉਹ ਤਾਂ ਫਲੈਟ ਤਾਂ ਬੜੇ ਕੰਜਸਟਡ ਜਿਹੇ ਹੁੰਦੇ ਆ, ਮੈਨੂੰ ਫਲੈਟ ਪਸੰਦ ਨਹੀਂ।
ਹਾਂ, ਉਹ ਸਾਨੂੰ ਪਸੰਦ ਨਹੀਂ ਹੈਗੇ।
ਇੱਥੇ ਤਾਂ ਫਿਰ ਪਿੰਡ ਖੇਤ ਚ ਪਾ ਲਓ, ਕੁਛ ਨਹੀਂ ਹੁੰਦਾ, ਆਉਣ ਜਾਣ ਕਰ ਲਓ ਮਾੜਾ ਮੋਟਾ।
ਖੇਤ 'ਚ ਪਾ ਲਓ, ਸਹੀ ਗੱਲ ਆ।
ਹਾਂ।
ਇੱਥੇ ਵੀ ਕਾਫੀ ਘਰ ਨੇ ਬਹੁਤ, ਉਹ ਤੱਕ ਪਈ ਆ ਕਲੋਨੀ। ਜਦੋਂ ਜੁਝਾਰ ਹੋਣ ਵਾਲਾ ਸੀ, ਮੈਂ ਨਿਕਲ ਜਾਂਦੀ ਸੀ ਸ਼ਹਿਰ ਤੇ, ਘੱਟੋ ਘੱਟ ਐ ਮੰਨ ਲਓ ਅੱਧਾ ਘੰਟਾ ਲੱਗ ਜਾਂਦਾ ਸੀਗਾ ਸਾਰੀ ਸੈਰ ਕਰਨ ਤੇ।
ਹੂੰ।
ਤਾਂ ਮੇਰੀ ਡਾਕਟਰ ਜਿੰਨੀ ਮੈਨੂੰ ਕਹਿੰਦੇ ਸੀ ਵਾਕ ਕਰਨੀ ਆ ਤੂੰ, ਉਨੀ ਵਾਕ ਮੇਰੀ ਸਾਰੀ ਕਲੋਨੀ 'ਚ ਗੇੜੇ ਦੇ ਕੇ ਪੂਰੀ ਹੋ ਜਾਂਦੀ ਸੀ। ਸਪੈਸ਼ਲ ਮੈਨੂੰ ਕਿਤੇ ਨਹੀਂ ਸੀ ਜਾਣਾ ਪੈਂਦਾ। ਹੁਣ ਜਿਵੇਂ ਆ ਵੀ ਪੂਰਾ ਸ਼ਾਂਤ ਬੈਠਾ ਗਾ, ਇਹਨੂੰ ਕੋਈ ਚੱਕਰ ਨਹੀਂ ਹੈਗਾ, ਤੁਸੀਂ ਐਂ ਦੇਖ ਲਓ।
ਹੂੰ। ਸਤਿ ਸ੍ਰੀ ਅਕਾਲ ਜੀ, ਨਮਸਤੇ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ? ਗੋਲ ਗੱਪੇ ਖਵਾ ਦੋ ਜੀ।
ਨਮਸਤੇ ਜੀ।
ਬਹੁਤ ਦਿਨਾਂ ਬਾਅਦ ਦੇਖਿਓ ਅੱਜ ਫੇਰ ਮੈਂ, ਫੇਰ ਗਾਇਬ ਹੋ ਗਏ ਸੀ ਤੁਸੀਂ। ਲਓ ਵੀ ਅੱਜ ਆਪਾਂ ਜੁੱਤੀ ਵੀ ਲੈਣ ਜਾਣੀ ਆ, ਠੀਕ ਆ। ਤੇ ਹੁਣ ਆਪਾਂ ਜਾਂਦੇ ਆ ਉੱਪਰ ਵੀਡੀਓਜ਼ ਬਣਾਉਣ। ਚਾਹ ਆਪਾਂ ਚੱਕ ਲਈ ਆ ਹੱਥ 'ਚ, ਰਿੱਕੀ ਆ ਰਿਹਾ ਗਾ। ਹਾਏ ਰੱਬਾ, ਬਹੁਤ ਔਖਾ ਭਾਈ ਪੌੜੀਆਂ ਚੜ੍ਹਨਾ, ਬਹੁਤ ਜ਼ਿਆਦਾ। ਚਾਹ ਪੀ ਲਓ ਗਾਈਸ ਜਿਹਨੇ ਪੀਣੀ ਆ। ਮਿੱਠਾ ਥੋੜਾ ਜਿਹਾ ਵੱਧ ਪਾਤਾ ਵੀਰਪਾਲ ਨੇ। ਆਹ ਦੇਖੋ, ਜਿਨ੍ਹਾਂ ਨੂੰ ਲੋਕੇਸ਼ਨ ਨਹੀਂ ਪਤਾ ਲੱਗਦੀ ਹੁੰਦੀ, ਆਹ ਰਿਹਾ BMC hospital ਬਣਿਆ ਹੋਇਆ ਨਵਾਂ ਹੰਡਿਆਏ ਰੋਡ ਤੇ, ਠੀਕ ਹੈ। ਆਹ ਰਹੀ ਮੇਰੀ ਬੁਟੀਕ, ਆਹ ਹੰਡਿਆਇਆ ਰੋਡ। ਇਧਰੋਂ ਜੇ ਆਉਂਗੇ ਬਰਨਾਲੇ ਕੰਨੀ, ਇਧਰੋਂ ਜੇ ਆਉਂਗੇ ਹੰਡਿਆਏ ਕੰਨੀ, ਠੀਕ ਹੈ। ਤੇ ਇੱਥੇ ਜੇ ਉਹ ਅੱਗੇ ਹੋਟਲ ਰਾਇਲ ਸਿਟੀ ਆ ਗਿਆ ਇੱਧਰਲੇ ਪਾਸੇ। ਲਓ ਬਈ ਆਪਾਂ ਪਹੁੰਚ ਗਏ ਕੋਠੇ ਤੇ, ਸਾਹ ਚੜਾ ਲਿਆ ਮੈਂ। ਚਾਹ ਪੀ ਲਓ ਗਾਇਸ।
ਸਿਰ ਦੁਖੀ ਜਾਂਦਾ ਅੱਜ, ਕੰਮ ਧੰਦਾ ਬਾਜ਼ਾਰ ਦਾ ਕੋਈ ਵੀ ਨਹੀਂ ਹੋਇਆ, ਸਾਰਾ ਦਿਨ ਬਸ ਐਂ ਲੰਘ ਗਿਆ ਆਪਣਾ। ਹੁਣ ਕਰਕੇ ਆਵਾਂਗੇ ਸ਼ਾਮ ਨੂੰ, ਕਿਉਂਕਿ ਰਿੱਕੀ ਨੇ ਜਾਣਾ ਗੱਡੀ ਦਾ ਥੋੜਾ ਜਿਹਾ ਕੰਮ ਜਿਹਾ ਕਰਾਉਣ, ਕੰਮ ਪੈਂਡਿੰਗ ਪਿਆ ਗੱਡੀ ਦਾ, ਉਹ ਕਰਵਾ ਕੇ ਆਉਣਗੇ, ਫਿਰ ਕਿਤੇ ਜਾ ਕੇ ਦੂਸਰਾ ਕੰਮ ਬਣੂ। ਓਏ, ਸੰਦ ਚੱਕ ਲਿਆ ਆਪਦਾ?
ਹੋਰ।
ਆਪ ਵੀ ਆ ਗਏ ਨਾਲ। ਚਾਹ ਨਹੀਂ ਚੱਕ ਲਿਆ ਤੁਸੀਂ ਆਪਦੀ?
ਕੋਈ ਨਾ, ਬਾਅਦ ਚ ਲੈ।
ਬਾਅਦ ਚ ਲੈ ਆਉਂਗੇ। ਠੀਕ। ਇੱਥੋਂ ਕਲੋਨੀ ਜੀ ਕਿੰਨੀ ਸੋਹਣੀ ਲੱਗਦੀ ਹੈ ਨਾ ਆਹ ਸਾਰੀ, ਹੈਨਾ ਰਿੱਕੀ?
035 ਤੋਂ 053 ਹਨਾ।
ਮੈਂ ਕਿਹਾ ਕਲੋਨੀ ਕਿੰਨੀ ਸੋਹਣੀ ਲੱਗਦੀ ਹੈ ਇੱਥੋਂ ਹਨਾ ਸਾਰੀ। ਮੈਂ ਤੇ ਜੁਝਾਰ ਖੇਡ ਰਹੇ ਹਾਂ। ਚਾ ਆ ਜਾ, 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 ਆ ਜਾ। ਮੈਂ ਲੁਕੀ ਹੋਈ ਹਾਂ ਇੱਥੇ। ਆ ਜਾ, ਆ ਜਾ, ਚਾ ਆ ਜਾ, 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 ਆ ਜਾ।
ਲਓ ਵੀ ਆਪਾਂ ਹੁਣ ਫੜਦੇ ਹਾਂ ਡਿਸਕਾਂ। ਆਪਾਂ ਓਰੀਜਨਲ ਡਿਸਕਾਂ ਲੈਣੀਆਂ ਨੇ ਮਰੂਤੀ ਦੀਆਂ। ਪਹਿਲਾਂ ਆਪਾਂ ਜਿਹੜੀ ਜਾਲੀ ਪਵਾਤੀਆਂ ਸੀ ਤਾਂ ਉਹਨਾਂ ਕਿਸੇ ਅਲਾਏ ਵੀਲ ਸਾਰੇ ਕਾਲੇ ਹੋਈ ਜਾਂਦੇ, ਜਿਵੇਂ ਤੁਹਾਨੂੰ ਦੱਸੇ ਆ। ਤੇ ਹੁਣ ਆਪਾਂ ਫੜਦੇ ਹਾਂ ਜੈਨੂਅਨ ਪਾਰਟ, ਜਿਹੜੇ ਯਾਨੀ ਕਿ ਏਜੰਸੀ ਚੋਂ ਮਿਲਦੀਆਂ ਨੇ, ਜਾਂ ਜੇ ਬਰਨਾਲੇ ਚੋਂ ਲੈਣੀਆਂ ਤੁਸੀਂ, ਜਾਂ ਤਾਂ ਉਹ ਏਜੰਸੀ ਚੋਂ ਮਿਲਣਗੀਆਂ, ਜਾਂ ਇੱਥੇ ਇੱਕ ਹੈਗਾ ਗਾ ਜਿਨ੍ਹਾਂ ਦੇ ਮਰੂਤੀ ਦੇ ਜੈਨੂਅਨ ਪਾਰਟਸ ਮਿਲਦੇ ਨੇ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਜਾਂ ਉਹਨਾਂ ਦੇ ਮਿਲਣਗੀਆਂ ਇਹ। ਉਹ ਸੀ ਮਰੂਤੀ ਜੈਨੂਅਨ ਪਾਰਟਸ, ਠੀਕ ਹੈ। ਜਾਂ ਆ ਬਾਈਆਂ ਤੋਂ ਮਿਲਣਗੀਆਂ ਇਹਨਾਂ ਤੋਂ, ਜਾਂ ਫਿਰ ਤੁਸੀਂ ਇਹ ਏਜੰਸੀ ਚੋਂ ਵੀ ਲੈ ਸਕਦੇ ਹੋ। ਤੇ ਆਪਾਂ ਫਿਰ ਹੁਣ ਏਜੰਸੀ ਚੋਂ ਲੈਣੀ ਨੇ, ਆਪਾਂ ਬਾਈ ਤੋਂ ਫੜ ਲਈਏ। ਲਓ ਵੀ, ਆ ਲਿਆਂਦੀਆਂ ਮਰੂਤੀ ਦੀਆਂ ਓਰੀਜਨਲ ਡਿਸਕਾਂ। ਆਓ ਖੜਾ ਮਿਸਤਰੀ, ਉਰੇ ਆ, ਉਰੇ ਆ, ਉਰੇ ਆ ਯਾਰ। ਆਹ ਦੇਖੋ ਮਿਸਤਰੀ, ਇਹ ਠੀਕ ਨੇ? ਚੈੱਕ ਕਰਕੇ ਦੱਸੋ ਮਾੜਾ ਜਿਹਾ ਜੀ, ਆਪਾਂ ਆਹ ਗੱਡੀ ਤੇ ਪਾਉਣੀ ਆ ਇਹ। ਹੈਂ? ਠੀਕ ਨੇ? ਓਕੇ ਆ? ਓਰੀਜਨਲ ਨੇ? ਫਰਕ ਤਾਂ ਨਹੀਂ ਕੋਈ? ਬਸ ਤੁਸੀਂ ਕਹਿਤਾ ਤਾਂ ਆਪਾਂ ਇਹੀ ਪਾਵਾਂਗੇ ਹੁਣ। ਜਿਹੜੀਆਂ ਮਿਸਤਰੀ ਕਹੂ ਉਹੀ ਪਾ ਦੇ, ਠੀਕ ਹੈ ਜੀ? ਹੈਂ? ਹਾਂ, ਹੋਰ ਕਾਇਮ ਆ? ਲੈ ਵੀ ਇੱਥੋਂ ਕਰਾਉਣੇ ਆਪਾਂ ਗੱਡੀ ਦਾ ਕੰਮ, ਬਲਵੀਰ ਮੋਟਰ ਗੈਰੇਜ ਆ, ਠੀਕ ਆ। ਇੱਥੇ ਮਿਸਤਰੀ ਹੈਗਾ ਜੱਸਾ, ਜਿਹੜਾ ਆਪਣਾ ਮਿੱਤਰ ਆ, ਮਿਸਤਰੀ ਜੱਸਾ, ਆਹ ਨੰਬਰ ਆ। ਜੇ ਕਿਸੇ ਵੀ ਗੱਡੀ ਦਾ ਕੰਮ ਕਰਾਉਣਾ ਇੱਥੋਂ ਕਰਾ ਸਕਦੇ ਹੋ, ਤਸੱਲੀ ਬਖਸ਼ ਕੰਮ ਕਰੇਗਾ।
ਯਾਰ, ਮੂੰਗਫਲੀ ਕਿੰਨੀ ਸਵਾਦ ਸੀ ਜਿਹੜੀ ਤੁਸੀਂ ਮੈਨੂੰ ਲੈ ਕੇ ਦੇਣੀ ਸੀ।
ਓਹੋ, ਭੁੱਲ ਗਿਆ ਯਾਰ।
ਚਲ ਕੱਲ ਨੂੰ ਲੈ ਲਾਂਗੇ ਹੁਣ ਆਪਾਂ।
ਪੱਕੀ ਗੱਲ ਆ ਸੱਜਣਾ?
ਸਵੇਰੇ ਲੈ ਲਾਂਗੇ।
ਯਾਰ ਰਿੱਕੀ, ਇੱਕ ਜਿਵੇਂ ਮੇਰੇ ਆ ਜਿਹੜੀ ਸਵੈਟ ਸ਼ਰਟ ਪਾਈ ਹੋਈ ਆ, ਆਹ ਲਾਈਟ ਲਾਇਓ, ਤੁਸੀਂ ਦਿਖ ਨਹੀਂ ਰਹੇ ਚੱਜ ਨਾਲ। ਜਿਹੜੀ ਮੇਰੇ ਸਵੈਟ ਸ਼ਰਟ ਪਾਈ ਹੋਈ ਆ, ਕਿਵੇਂ ਲੱਗਦੀ ਹੈ ਤੁਹਾਨੂੰ? ਗੈਪ ਦੀ ਹੈ ਨਾ ਇਹ? ਇਹ ਤਾਂ ਆਨਲਾਈਨ ਮੰਗਵਾਈ ਸੀਗੀ। ਤੇ ਆਪਾਂ ਗੈਪ ਵਾਲਾ ਸਟੋਰ ਆਪਣੇ ਇੱਥੇ ਵੀ ਆ ਗਿਆ, ਆਊਟਲੈਟ।
ਆ ਗਿਆ?
ਹਾਂ, ਆ ਗਿਆ।
ਦੇਖਿਆ ਮੈਂ।
ਠੀਕ ਹੈ। ਚੱਲੀਏ ਪਾਪਾ ਕਹਿ 2 ਮਿੰਟ ਦੂਣ ਹੋ ਜਾਈਏ। ਤੈਨੂੰ ਕੀ ਪ੍ਰੋਬਲਮ ਆ? ਦੱਸੀ। ਗੱਡੀ ਹਜੇ ਆ ਕੇ ਖੜੀ ਨਹੀਂ, ਤੂੰ ਪਹਿਲਾਂ ਹੀ ਲੱਗ ਗਿਆ। ਦੱਸ ਕੀ ਪ੍ਰੋਬਲਮ ਆ? ਕੋਈ ਦਿੱਕਤ ਆ ਤੈਨੂੰ? ਦਿੱਕਤ ਪਰੇਸ਼ਾਨੀ ਆ? ਜੁਝਾਰ ਸੁੱਤਾ ਪਿਆ, ਉੱਠ ਖੜੂਗਾ। ਦੱਸੀ ਮੈਨੂੰ। ਲਓ ਬਈ, ਆਪਾਂ ਗੁੰਤਾਜ ਦੀ ਸਾਈਕਲ ਹੀ ਲਾ ਦਈਏ ਉਧਰ। ਦੇਖ ਲਓ, ਆਹ ਨਾ ਉਹਦੇ ਆਪਾਂ ਬਰਥਡੇ ਤੇ ਲੈ ਕੇ ਦਿੱਤੀ ਸੀਗੀ, ਬਹੁਤ ਟਾਈਮ ਹੋ ਗਿਆ, ਘੱਟੋ ਘੱਟ ਮੈਨੂੰ ਲੱਗਦਾ ਇਹਨੂੰ 2 ਸਾਲ ਹੋ ਗਏ ਹੋਣਗੇ ਆਹ ਸਾਈਕਲ ਨੂੰ ਬਈ। ਬਹੁਤ ਵਧੀਆ ਤਪੇ ਤੋਂ ਲਿਆਂਦੀ ਸੀਗੀ, ਹਲੇ ਤੱਕ ਉਵੇਂ ਹੀ ਪਈ। 6000 ਦੀ ਆਈ ਸੀਗੀ, ਪਰ ਉਵੇਂ ਹੀ ਪਈ ਆ, ਬਹੁਤ ਹੈਵੀ ਆ, ਨਾ ਟੁੱਟੀ ਆ ਨਾ ਭੱਜੀ ਆ। ਲੋ ਵੀ, ਡੈਡੀ ਜਾਂਦਾ ਗੱਡੀ ਲਵਾਉਣ, ਰਮਣਾ ਜਾਂਦਾ ਗੁੰਤਾਜ ਨੂੰ ਲੈ ਕੇ। ਰਿੱਕੀ ਗੱਲ ਨਹੀਂ ਸੁਣਦੇ ਡੈਡੀ ਦੀ। ਡੈਡੀ ਕਰੀ ਜਾਂਦੇ, ਤੂੰ ਮੋਬਾਈਲ 'ਚ ਲੱਗਿਆ ਪਿਆ, ਗੱਡੀ ਲਵਾ ਆਵਾਂ ਉੱਧਰ ਭਾਈ, ਜਲਦੀ ਚੱਲ। ਇੱਧਰ ਆਪਣਾ ਜੁਝਾਰ ਸਿੰਘ ਸੁੱਤਾ ਪਿਆ ਗਾ। ਤੇ ਇੱਕ ਆਹ ਗੱਡੀ ਸੀਗੀ ਜਿਹੜੀ ਆਪਾਂ ਤਾਂ ਗੱਡੀ ਸੀਗੀ, ਇੱਕ ਤਪੇ ਤੋਂ ਲਿਆਂਦੀ ਸੀ ਡੈਡੀ ਨੇ, ਉਹ ਤਾਂ 2000 ਦੀ ਲਿਆਂਦੀ ਸੀ, ਉਹਨੂੰ ਹੋ ਗਏ 5 ਸਾਲ ਤੇ ਉਵੇਂ ਪਈ ਆ ਬਈ, ਜਮਾਂ ਖਰਾਬ ਨਹੀਂ ਹੋਈ। ਦੇਖ ਲਓ, ਉਵੇਂ ਨਵੀਂ ਪਈ ਆ, ਉਵੇਂ ਹੀ ਚੱਲਦੀ ਆ, ਭੋਰਾ ਵੀ ਖਰਾਬ ਨਹੀਂ ਹੋਈ ਉਹਨੇ। ਤੇ ਜੁਝਾਰ ਖੇਡਦਾ, ਪਹਿਲਾਂ ਗੁੰਤਾਜ ਖੇਡਦਾ ਸੀ। ਇੱਕ ਆਹ ਲਿਆਂਦਾ ਸੀਗਾ ਆਪਾਂ ਇਹਦਾ ਸਿੱਪਰ ਉਦਣ ਡੀ ਮਾਰਟ 'ਚੋਂ, ਬੜਾ ਕਿਊਟ ਜਿਹਾ ਲੱਗਿਆ ਮੈਨੂੰ, ਬਹੁਤ ਸੋਹਣਾ। ਇਹਦੇ ਵਿੱਚ ਨਾ ਪਾਣੀ ਬੜਾ ਸੌਖਾ ਪੀਤਾ ਜਾਂਦਾ, ਬੱਚਿਆਂ ਨੂੰ ਤੁਸੀਂ ਲੈ ਕੇ ਦੇ ਸਕਦੇ ਹੋ। ਆਹ ਦਵਾਈ ਡੋਲ੍ਹੀ ਬੈਠਾ, ਦਵਾਈ ਦਿੱਤੀ ਸੀ, ਫਿਰ ਪਾਣੀ ਪਿਆਇਆ ਸੀ ਇਹਨੂੰ। ਅੱਜ ਜੁਝਾਰ ਦਾ ਬਣ ਰਿਹਾ ਗਾ ਦਲੀਆ। ਅਸੀਂ ਬਣਾਉਣੇ ਆ ਕਿਵੇਂ ਦਲੀਆ, ਤੁਹਾਨੂੰ ਰੈਸਪੀ ਦਿੰਨੇ ਆ। ਸਾਡੀ ਮੰਮੀ, ਕੁੜੀ ਨੇ ਮੈਨੂੰ ਐ ਪੁੱਛਿਆ ਸੀ ਵੀ ਜਿਹੜਾ ਬੱਚਿਆਂ ਵਾਸਤੇ ਸਪੈਸ਼ਲ ਦਲੀਆ ਹੁੰਦਾ ਗਾ, ਵੀ ਉਹ ਤੁਸੀਂ ਘਰੇ ਕਿਵੇਂ ਬਣਾਉਣੇ ਹੋ?
ਕਣਕ ਭੁੰਨ ਕੇ, ਧੋ ਕੇ।
ਘਰ ਦੀ ਕਣਕ ਭੁੰਨ ਕੇ?
ਧੋ ਕੇ।
ਪਹਿਲਾਂ ਭੁੰਨਦੇ ਹੁੰਦੇ ਆ ਕਿ ਪਹਿਲਾਂ ਧੋਂਦੇ?
ਪਹਿਲਾਂ ਧੋਣੀ ਆ।
ਹਾਂ, ਪਹਿਲਾਂ ਧੋਣੀ ਆ, ਫਿਰ?
ਫੇਰ ਉਹ ਬਸ ਸੁਕਾ ਕੇ ਭੁੰਨ ਲੈ।
ਹਾਂ।
ਫੇਰ ਬਸ ਉਹਨੂੰ ਦਲੀਆ ਦਲ ਕੇ।
ਹਾਂ।
ਛਾਣਨੀ ਨਾਲ, ਆਟੇ ਵਾਲੀ ਨਾਲ ਛਾਣ ਲੈ।
ਹਾਂ।
ਫੇਰ ਬਸ ਉਹ ਬਣਾ ਕੇ ਖਵਾ।
ਆਹ ਜਿਵੇਂ ਆਪਾਂ ਬਣਾਇਆ ਹੋਇਆ।
ਹਾਂ, ਹਾਂ।
ਆਹ ਬਣਾਇਆ ਹੋਇਆ ਨਾ? ਆਹ ਮੋਟਾ ਗਾ, ਇਹਨੂੰ ਵੀ ਛਾਣਨਾ ਪੈਂਦਾ ਬਾਅਦ ਚ?
ਹਾਂ, ਬਸ ਇਹਨੂੰ ਪੀਹ ਕੇ ਦੁਬਾਰਾ ਫੇਰ ਛਾਣ ਲੈ।
ਤੇ ਫਿਰ ਇਸ ਤੋਂ ਬਾਅਦ ਬਣਾਉਣੇ ਕਿਵੇਂ, ਉਹ ਤੁਸੀਂ ਦੱਸੋਗੇ, ਹੈਨਾ?
ਬਸ ਬਣਾਉਣਾ ਕਿਵੇਂ ਆ?
ਮੰਮੀ ਤੋਂ ਰੈਸਪੀ ਲੈਣੇ ਅੱਜ। ਰਿੱਕੀ, ਮੰਮੀ ਤੋਂ ਰੈਸਪੀ ਲੈਣੇ ਅੱਜ ਦਲੀਏ ਦੀ। ਕੁੜੀਆਂ ਨੂੰ ਮੈਂ ਪਤਾ ਕੀ ਆ ਮੰਮੀ, ਜਿਵੇਂ ਜੇ ਕੋਈ ਬੰਦਾ ਦੂਰ ਜਾਂਦਾ ਜਾਂ ਕੋਈ ਕੁੜੀ ਬਾਹਰ ਰਹਿੰਦੀ ਹੈ ਨਾ, ਅਗਲਾ ਸਟੋਰ ਕਰਕੇ ਐਂ ਡੱਬੇ 'ਚ ਰੱਖ ਸਕਦਾ। ਜਿਵੇਂ ਆਹ 70 ਕੁ ਰੁਪਈਆਂ ਦਾ ਡੱਬਾ ਆ ਜਾਂਦਾ ਬਾਈ, ਸਾਡੀ ਰਸੋਈ 'ਚ ਪਿਆ ਇਹ ਦੋ, ਠੀਕ ਹੈ। ਤੇ ਇਹਦੇ ਵਿੱਚ ਜਿਵੇਂ ਆਪਾਂ ਜੁਝਾਰ ਦਾ ਦਲੀਆ ਪਾਇਆ ਹੋਇਆ ਹੈਗਾ, ਮਹੀਨਾ ਹੋ ਗਿਆ ਸਾਨੂੰ, ਮਹੀਨੇ ਬਾਅਦ ਅਸੀਂ ਦੁਬਾਰੇ ਬਣਾਉਣੇ ਆ। ਸਟੋਰ ਕਰਕੇ ਆਪਾਂ ਡੱਬਾ ਨਾਲ ਰੱਖ ਸਕਦੇ ਆ ਤੇ ਬਣਾਉਣਾ ਵੀ ਬੜਾ ਸੌਖਾ ਗਾ।
ਮੰਮੀ ਕਹਿੰਦੀ ਪਾਣੀ ਧਰ ਲੈ, ਬਸ ਉਬਾਲ ਕੇ ਪਾਣੀ ਵਿੱਚ ਰਿੰਨ ਲੈ। ਕਿਵੇਂ ਰਿੰਨਦੇ ਆ? ਵਿੱਚ ਦੇਸੀ ਘਿਓ ਪਾ ਲਓ। ਮੰਮੀ ਦਾ ਹੁਣ ਆਪਾਂ ਦੇਖ ਲੈਂਦੇ ਆ ਕਿਵੇਂ ਬਣਾਊਗੀ, ਉਵੇਂ ਤੁਹਾਨੂੰ ਦਿਖਾ ਦਾਂਗੇ ਆਪਾਂ। ਇਹ ਮੰਮੀ ਦੀ ਰੈਸਪੀ ਹੈ ਸਾਡੀ। ਇਹ ਜਵਾਕ ਖੁਸ਼ ਹੋ ਕੇ ਖਾਂਦੇ ਆ, ਨਾਲੇ ਪੂਰਾ ਖੁਸ਼ ਹੋ ਕੇ, ਨਾਲੇ ਸਟੋਰ ਕਰਕੇ ਰੱਖ ਸਕਦੇ ਆ। ਇੱਕ ਹੋਰ ਚੀਜ਼ ਹੈਗੀ ਡਾਈਟ ਦੇ ਵਿੱਚ, ਸੂਜੀ। ਸੂਜੀ ਨੂੰ ਪਹਿਲਾਂ ਭੁੰਨ ਲੈ, ਭੁੰਨ ਕੇ ਉਹਨੂੰ ਸੁਕਾ ਕੇ ਸਟੋਰ ਵੀ ਕਰ ਸਕਦੇ ਆ ਆਪਾਂ। ਦੁਬਾਰੇ ਦੁੱਧ ਉਬਾਲ ਕੇ ਉਹਦੇ ਵਿੱਚ ਉਬਾਲ ਕੇ ਬਣਾ ਸਕਦੇ ਆ। ਉਹ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ ਆਪਾਂ। ਅੱਜ ਅਸੀਂ ਦਲੀਆ ਬਣਾ ਰਹੇ ਹਾਂ, ਕੱਲ੍ਹ ਨੂੰ ਇਹਨੂੰ ਸੂਜੀ ਦੀ ਦੇਗ ਖਵਾਵਾਂਗੇ ਆਪਾਂ, ਠੀਕ ਆ? ਸੂਜੀ ਦੀ ਖੀਰ ਕਹਿ ਦਿੰਦੇ ਆ। ਅੱਜ ਆਪਾਂ ਦਲੀਆ ਬਣਾਵਾਂਗੇ। ਇਹ ਹੁਣ ਦੋਨੇ ਇਕੱਠੇ ਤਾਂ ਬੈਠ ਗਏ ਮਾਂ ਪੁੱਤ, ਇਹ ਐ ਨਹੀਂ ਪਤਾ ਹੁਣ ਲੜ ਪੈਣ।
ਅਸੀਂ ਲੜਦੇ ਫਿਰਦੇ।
ਦੇ ਐ ਇੱਧਰ ਝਾਕੋ, ਮੇਰੇ ਕੰਨੀ ਇੱਧਰ ਝਾਕੋ। ਦੱਸੋ, ਇਹ ਰਿੱਕੀ ਤੇ ਮੰਮੀ ਇੱਕੋ ਜਿਹੇ ਲੱਗਦੇ ਆ, ਦੇਖੋ ਜਮਾ। ਖੜ ਜਾਓ, ਡੈਡੀ ਆਉਣਗੇ ਹੁਣ।
ਤੇਰਾ ਮਾਂ ਰਲਦਾ ਫਿਰ ਮੇਰਾ ਨਹੀਂ ਰਲਦਾ।
ਖੜ ਜਾਓ, ਡੈਡੀ ਆਉਣਗੇ, ਡੈਡੀ ਨੂੰ ਉੱਧਰ ਖੜਾ ਕੇ ਫਿਰ, ਡੈਡੀ ਉੱਧਰ ਖੜੋ ਜਾ ਕੇ, ਉੱਥੇ ਰਿੱਕੀ ਨਾਲ। ਮੈਂ ਤੁਹਾਡੇ ਤਿੰਨਾਂ ਨੂੰ ਦੇਖਣਾ, ਉੱਥੇ ਖੜੋ ਜਾ ਕੇ। ਤੁਹਾਨੂੰ ਭਾਈ ਇੱਕ ਗੱਲ ਵੀ ਦੱਸਾਂ ਸਾਰਿਆਂ ਨੂੰ, ਹੈਨਾ ਡੈਡੀ? ਡੈਡੀ ਕੋਲ ਪਿਆ ਸੀ ਸੇਮ ਸਵੈਟਰ। ਡੈਡੀ, ਤੁਸੀਂ ਕਿੰਨੇ ਦਾ ਲਿਆਏ ਹੋਵੋਗੇ ਉਹ ਸਵੈਟਰ?
ਕਿਹੜਾ?
ਰਿੱਕੀ ਉਹੋ ਜਿਹਾ ਸਵੈਟਰ ਲਿਆਇਆ 2000 ਦਾ। ਸੇਮ ਸਵੈਟਰ ਹੀ ਪਿਆ ਡੈਡੀ ਕੋਲ।
ਮੈਂ ਤਾਂ ਲਿਆ ਸੀ 250।
ਡੈਡੀ ਲਿਆਏ ਸੀ 250 ਦਾ, ਰਿੱਕੀ ਲੈ ਕੇ ਆਇਆ 2000। ਹੁਣ ਮੰਮੀ ਹਾਂ, ਪਾਣੀ ਪਾ ਲਿਆ।
ਇੱਧਰ ਦੱਸ ਮੰਮੀ। ਹਾਂ।
ਪਾਣੀ ਕਿੰਨਾ ਪਾਇਆ ਮੰਮੀ?
ਬਸ ਊਂ ਤੱਕ ਜੇ।
ਤੱਕ ਦੇ ਨਾਲ।
ਥੋੜਾ ਜਿਹਾ ਪਾਣੀ ਪਾ ਲਿਆ।
ਤੇ ਦੇਸੀ ਘਿਓ ਪਾ ਲਿਆ ਵਿੱਚ। ਘਿਓ ਪਹਿਲਾਂ ਹੀ ਸੁੱਟ ਦਿੰਦੇ ਆ ਮੰਮੀ।
ਅੱਛਾ। ਪਾਣੀ ਚ ਦੇਸੀ ਘਿਓ ਮੰਮੀ? ਇਹ ਕੀ ਸੀਨ?
ਤੇ ਹੁਣ ਮੰਮੀ ਪਾਊਗੀ ਦਲੀਆ। ਆ ਲੈ ਮੰਮੀ ਦਲੀਆ। ਉਹ ਦੇਖੋ ਜੁਝਾਰ, ਚੀਜ਼ੀ ਬਣਦੀ ਹੈ ਤੁਹਾਡੀ, ਦੇਖ ਲਓ। ਬੁਰ ਬੁਰ ਕੀ। ਇਹ ਦੋ ਚਮਚੇ ਪਾ ਲਏ ਦਲੀਏ ਦੇ।
ਮਿਕਸ ਕਰਤਾ। ਫੇਰ ਮੰਮੀ, ਕਿੰਨੇ ਟਾਈਮ ਲਈ ਪਾਉਣਾ ਇਹ?
2 ਮਿੰਟਾਂ ਚ ਪੱਕ ਜੂ। ਭੁੱਜੀ ਵੀ ਤਾਂ ਕਣਕ ਹੈ, ਕਣਕ ਤਾਂ ਭੁੱਜੀ ਹੁੰਦੀ ਹੈ।
ਅੱਛਾ।
ਇਹ ਕਿਹੜਾ ਇਹ ਹੁਣ ਕੱਚੀ ਹੈ ਕਣਕ।
ਠੀਕ ਆ।
ਹੁਣ ਬਸ ਇਹ ਚ ਖੰਡ ਪਾ ਦੂੰ ਮੰਮੀ ਥੋੜੀ, ਦੋ ਕੁ ਦਾਣੇ ਪਾ ਦਿੰਦੇ ਆ ਨਾ।
ਕਿੰਨੇ? ਦੋ ਕੁ ਦਾਣੇ? ਅੱਧਾ ਕੁ ਚਮਚਾ?
ਬਸ ਥੋੜੀ ਜਵਾਕ ਨੂੰ ਜਿੰਨੀ।
ਠੀਕ ਆ।
ਜਿੰਨਾ ਕੁ ਮਿੱਠਾ ਕਰਨਾ।
ਬਸ ਫਿਰ 2 ਮਿੰਟਾਂ 'ਚ ਬਣ ਕੇ ਤਿਆਰ।
ਹੁਣ ਬਣ
ਦੇਖ ਮੇਰੇ ਯਾਰ ਦੇਖੀ ਜਾਂਦਾ।
ਹਾਂ, ਜਾ ਦਾਦੀ ਕੋਲ ਵਗ ਜਾ।
ਬਣਾ ਲਿਆ। ਬਸ ਰਿੰਨ ਲੈ, ਜਦੋਂ ਕਰੜਾ ਹੋ ਕੇ ਲਿਆ।
ਬਸ ਠੀਕ ਹੈ।
ਇਹ ਮੰਮੀ ਨੇ ਘਰੇ ਬਣਾਇਆ ਵਾ ਬਾਈ।
ਅੱਛਾ।
ਤੇ ਇਹ ਮਤਲਬ ਕਿ ਪੂਰਾ ਨਾ ਐ ਲੱਗਦਾ ਵੀ ਜਿਵੇਂ ਪ੍ਰਸ਼ਾਦ ਬਣ ਜਾਂਦਾ ਹੁੰਦਾ। ਜਵਾਕ ਬਹੁਤ ਸੌਖੇ ਤਰੀਕੇ ਨਾਲ ਖਾ ਲੈਂਦਾ ਵਾ। 6 ਮਹੀਨੇ ਤੱਕ ਤੇ ਇਹਨੂੰ ਪੂਰਾ ਪਤਲਾ ਰੱਖ ਲਓ। 6 ਤੋਂ ਲੈ ਕੇ ਮਤਲਬ ਕਿ 7-8 ਮਹੀਨਿਆਂ ਤੱਕ। ਇਹ ਤੋਂ ਬਾਅਦ ਜਦੋਂ ਬੱਚੇ ਦੇ ਥੋੜੇ ਦੰਦ ਆ ਜਾਣ, ਫਿਰ ਚਾਹੇ ਥੋੜਾ ਜਿਹਾ ਮੋਟਾ ਕਰ।
ਠੀਕ ਆ।
ਹਾਂਜੀ, ਪਰ ਜੋ ਬਣ ਕੇ ਤਿਆਰ ਹੋਊਗਾ ਫਿਰ ਦਿਖਾਉਂਗੀ ਮੈਂ ਤੁਹਾਨੂੰ ਸਾਰਿਆਂ ਨੂੰ। ਲੋ ਬਈ, ਜੁਝਾਰ ਦੀ ਦਾਦੀ ਜੀ ਦਾ ਦਲੀਆ ਹੋ ਗਿਆ ਤਿਆਰ। ਰੈਸਪੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਤੀ ਆ, ਬਹੁਤ ਵਧੀਆ ਰੈਸਪੀ ਆ। 2 ਮਿੰਟਾਂ ਚ ਡੈਡੀ ਬੱਚੇ ਦੀ ਡਾਈਟ ਤਿਆਰ ਹੈ।
ਮੰਮੀ, ਪਲੇਟ।
ਬਾਹਲਾ ਟਾਈਮ ਨਹੀਂ, ਤਾਜ਼ਾ ਉਹਦੀ ਬਣਾਓ, ਬੱਚੇ ਨੂੰ ਉਹਦੀ ਖਵਾਓ।
ਮੰਮੀ, ਪਲੇਟ ਚੱਕ ਕੇ ਲਿਆ ਅੰਦਰੋਂ।
ਤੇ ਨਾਲੇ ਬੈਸਟ ਆ ਬਾਈ ਇਹ ਡਾਈਟ ਬੱਚੇ ਲਈ, ਹੈਲਦੀ ਡਾਈਟ। ਇਹ ਸੈਰੇਲੈਕ ਆ ਘਰ ਦਾ ਬਣਿਆ ਹੋਇਆ, ਠੀਕ ਹੈ, ਇਹ ਘਰ ਦਾ ਬਣਿਆ ਹੋਇਆ ਸੈਰੇਲੈਕ ਆ। ਤਾਂ ਮੰਮੀ ਉਹਦੀ ਠੰਡਾ ਹੋ ਜਾਊਗਾ, ਪਲੇਟ ਕੀ ਕਰਨੀ ਹੈ ਤੇ 2 ਮਿੰਟ ਐ ਹਵਾ ਮਾਰੋ। ਠੀਕ ਹੈ, ਲਓ ਮੈਂ ਮਾਰਾਂ ਇਹ 2 ਮਿੰਟ।